ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ।
ਜਿੰਨਾ ਚਿਰ ਕਰਨਾ ਨਾ, 2 ਘੰਟੇ ਲੱਗਣੇ ਹੀ ਪੈਂਦੇ। ਤੇਰੇ ਵਰਗਾ ਜਿਹੜਾ ਨਿਆਣਾ ਵੇਖਦਾ ਹੋਵੇ। ਚੱਲ, ਮੈਂ ਤੇ ਸ਼ੁਰੂ ਹੋ ਜਾ। ਹੈਲੋ, ਮੈਂ ਸੁੰਦਰ ਸਿੰਘ ਦਾ ਮਾਮਾ। ਜਾਣ ਦੇ। ਸ਼ਾਬਾਸ਼। ਸ਼ਾਬਾਸ਼। ਇਹਦੀ ਵੀਡੀਓ ਬਣਾਈ ਜਾਂਦਾ ਉਹ ਨਹੀਂ ਸਿੰਘ ਹੋ ਗਿਆ।
ਹਾਂਜੀ ਭੁਜੰਗੀ ਜੀ, ਹਾਂਜੀ, ਕਰਮ ਲਾਲ ਜੀ, ਆਪ ਭੁਜੰਗੀ ਨੂੰ ਬਾਟੀ ਨਹੀਂ ਰੱਖੀ, ਇੱਕ ਬਾਟੀ ਲੈ ਕੇ। ਵਾਹਿਗੁਰੂ ਕਰਮ ਲਾਲ ਜੀ, ਕਰਮ ਲਾਲ ਜੀ, ਕਰਮ ਲਾਲ ਜੀ, ਵਾਹਿਗੁਰੂ ਜੀ, ਸੁੱਤਾ ਹੈ ਕਰਮ ਲਾਲ ਜੀ, ਬੱਚੇ ਪਾ ਦਈਏ, ਕਰਮ ਲਾਲ ਜੀ, ਹਾਂਜੀ, ਵਾਹਿਗੁਰੂ ਜੀ, ਕਰਮ ਲਾਲ ਜੀ, ਕਰਮ ਲਾਲ ਜੀ, ਕਰਮ ਲਾਲ। ਤੁਸੀਂ ਥਾਲੀ ਨਹੀਂ ਲਈ? ਆਈ।
ਹਾਂਜੀ, ਗਰਮ ਜਲ ਜੀ, ਗਰਮ ਜਲ ਜੀ। ਵਾਹਿਗੁਰੂ ਗਰਮ ਜਲ ਪਾਣੀ।
ਬਾਬਾ ਜੀ
ਵਾਹਿਗੁਰੂ ਗਰਮ ਜਲ। ਵਾਹਿਗੁਰੂ ਜੀ ਗਰਮ ਜਲ ਜੀ, ਵਾਹਿਗੁਰੂ ਗਰਮ ਜਲ। ਹਾਂਜੀ, ਗਰਮ ਜਲ ਦੇਖੀ। ਵਾਹਿਗੁਰੂ ਪਾਣੀ। ਹਾਂਜੀ, ਗਰਮ ਜਲ ਜੀ, ਗਰਮ ਜਲ।
ਮੇਰੇ ਪਹਿਲਾਂ।
ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਜੁੜ ਰਹੀ ਸਾਧ ਸੰਗਤ ਜੀ, ਅੱਜ ਦਾ ਸਮਾਗਮ ਹੈ ਜੋ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਮਲਕੀਤ ਸਿੰਘ ਜੀ, ਜਿਨ੍ਹਾਂ ਦੇ ਬਾਬਤ ਵੱਡੀ ਗਿਣਤੀ ਕੌਮ ਜਾਣਦੀ ਹੈ, ਕਿਉਂਕਿ ਪੰਥ ਦੀਆਂ ਕੌਮ ਦੀਆਂ ਵੱਡੀਆਂ ਸੇਵਾ ਆਪਣੇ ਜੀਵਨ ਵਿੱਚ ਰਹਿੰਦਿਆਂ ਉਹਨਾਂ ਨਿਭਾਈਆਂ ਨੇ। ਦਮਦਮੀ ਟਕਸਾਲ ਦੇ ਹੈੱਡਕੁਆਟਰ ਮੁੱਖ ਸਥਾਨ ਮਹਿਤੇ ਵਿੱਚ ਰਹਿ ਕਰਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲਿਆਂ ਦੇ ਸਮੇਂ ਵਿੱਚ ਜੋ ਸਮੇਂ ਦੇ ਸਰਕਾਰ ਦੇ ਨਾਲ ਮੋਰਚੇ ਲੱਗੇ, ਸੇਵਾ ਨਿਭਾਉਂਦੇ ਰਹੇ। ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਹਜ਼ੂਰੀ ਵਿੱਚ ਰਹਿ ਕੇ ਅੱਗੇ ਵੀ ਵੱਡੀਆਂ ਸੇਵਾ ਨਿਭਾਈਆਂ। ਪੁਰਾਣੇ ਸਿੰਘ ਜਿਹੜੇ ਜਥੇ ਦੇ ਨੇ, ਪੁਰਾਣੇ ਪ੍ਰਚਾਰਕ ਸਿੰਘ ਨੇ, ਕੌਮੀ ਸਿੰਘ ਨੇ, ਸਾਰਿਆਂ ਨੂੰ ਪਤਾ ਹੈ ਕਿ ਜੋ ਉਹਨਾਂ ਦੀਆਂ ਕੌਮ ਦੀਆਂ ਸੇਵਾ ਸਨ, ਭਾਵੇਂ ਅੱਜ ਸਰੀਰ ਕਰਕੇ ਸਾਡੇ ਵਿੱਚ ਨਹੀਂ ਰਹੇ ਹਨ, ਪਰ ਜੋ ਉਹਨਾਂ ਦੀਆਂ ਸੇਵਾ ਪੰਥ ਦੇ ਵਿੱਚ ਰਹਿ ਕਰਕੇ ਔਰ ਆਪਣੇ ਪਿੰਡੇ ਦੇ ਉੱਤੇ ਵੱਡਾ ਦੁੱਖ ਝੱਲਦਿਆਂ, ਸਮੇਂ ਦੀਆਂ ਸਰਕਾਰਾਂ ਦੇ ਦਿੱਤੇ ਹੋਏ ਦੁੱਖ ਨੂੰ ਆਪਣੇ ਪਿੰਡੇ ਦੇ ਉੱਤੇ ਹੰਢਾਉਂਦਿਆਂ ਕੌਮ ਦੀ ਸੇਵਾ ਵਿੱਚ ਰਹੇ। 84 ਦਾ ਮੋਰਚਾ ਲੱਗਿਆ, ਉਸ ਤੋਂ ਬਾਅਦ 90 ਦੇ ਵਿੱਚ ਜੋ ਪੰਜਾਬ ਦੇ ਵਿੱਚ ਕਾਲੀ ਬੋਲੀ ਹਨੇਰੀ ਦਾ ਦਿਨ ਆਇਆ, ਪੁਰਾਣੇ ਸਾਰੇ ਸਿੰਘ ਜਾਣਦੇ ਨੇ ਕਿ ਉਹ ਸਮਾਂ ਕੈਸਾ ਸੀਗਾ। ਸਤਿਗੁਰੂ ਦੇ ਭਾਣੇ ਵਿੱਚ ਰਹਿੰਦਿਆਂ, ਮਹਾਂਪੁਰਖਾਂ ਦੇ ਹੁਕਮ ਵਿੱਚ ਰਹਿੰਦਿਆਂ, ਪੰਥ ਦੀ ਸੇਵਾ ਵਿੱਚ। ਬਾਅਦ ਵਿੱਚ ਬਾਬਾ ਠਾਕੁਰ ਸਿੰਘ ਜੀ ਨੇ ਪੰਥ ਦੀ ਦਮਦਮੀ ਟਕਸਾਲ ਦੀ ਕਮਾਂਡ ਆਪਣੇ ਸਿਰ ਤੇ ਲਈ। ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖਾਂ ਵੱਲੋਂ ਜੋ ਸੇਵਾ ਦਿੱਤੀਆਂ ਗਈਆਂ, ਜੋ ਸ਼ਹੀਦ ਹੋਏ ਸਿੰਘਾਂ ਦੇ ਪਰਿਵਾਰਾਂ ਦੀਆਂ ਜਾਂ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਕੀਤੇ ਹੋਏ ਸਿੰਘ ਸਨ, ਉਹਨਾਂ ਦੀ ਦੇਖ ਰੇਖ ਕਰਨੀ, ਉਹਨਾਂ ਦੇ ਕੇਸ ਲੜਨੇ, ਵਕੀਲਾਂ ਨੂੰ ਮਿਲਣਾ, ਬਹੁਤ ਉਹਨਾਂ ਦੇ ਪੰਥ ਵਿੱਚ ਸੇਵਾ ਸਨ। ਸੋ ਸਾਧ ਸੰਗਤ ਜੀ, ਉਹਨਾਂ ਦੀ ਆਪਾਂ ਅੱਜ ਬਰਸ਼ੀ ਸੰਬੰਧ ਵਿੱਚ, ਉਹਨਾਂ ਦੀ ਯਾਦ ਵਿੱਚ ਅਸੀਂ ਤੁਸੀਂ ਸਾਰੇ ਜਾਣੇ ਲੰਮੇ ਸਮੇਂ ਤੋਂ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸਥਾਨ ਤੇ ਕੀਰਤਨ ਵਿੱਚ ਗੁਰੂ ਕੇ ਦਰਬਾਰ ਵਿੱਚ ਜੁੜੇ ਹੋਏ ਹਾਂ। ਸਾਡੇ ਤੋਂ ਪਹਿਲਾਂ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਹਾਜ਼ਰੀ ਭਰ ਕੇ ਗਏ ਨੇ। ਰਸ ਭਿੰਨਾ ਕੀਰਤਨ ਸ਼ਬਦ ਨਾਲ ਜੋੜਿਆ। ਜੀ ਆਇਆਂ ਸਤਿਕਾਰ ਦਿੰਦੇ ਹਾਂ, ਜਿੰਨੇ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ। ਬਹੁਤ ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ ਵੱਲੋਂ, ਕਾਕਾ ਭੁਜੰਗੀ ਮਹਾਂ ਸਿੰਘ ਜੀ ਵੱਲੋਂ, ਸਮੁੱਚੇ ਪਰਿਵਾਰ ਵੱਲੋਂ ਸਾਰਿਆਂ ਨੂੰ ਜੀ ਆਇਆਂ ਰਿਸਪੈਕਟ ਹੈ, ਜਿੰਨੇ ਕਦਮ ਵੀ ਚੱਲ ਕੇ ਆਏ ਨੇ। ਦਮਦਮੀ ਟਕਸਾਲ ਦਾ ਹੈੱਡਕੁਆਟਰ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਮਹਾਂਪੁਰਖਾਂ ਦਾ ਸਮੁੱਚਾ ਜਥਾ, ਸਮੁੱਚੀ ਜਮਾਤ ਜਥੇਦਾਰ ਸਾਹਿਬ ਲੈ ਕਰਕੇ ਭੁਜੰਗੀ ਸਿੰਘਾਂ ਨੂੰ, ਗਿਆਨੀ ਸਿੰਘਾਂ ਨੂੰ, ਉਹ ਵੀ ਗੁਰੂ ਕੇ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਨੇ। ਸਰਦਾਰ ਗਿਆਨੀ ਮਹਿੰਦਰ ਸਿੰਘ ਜੀ, ਜਿਨ੍ਹਾਂ ਨੇ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਜਥੇ ਸਮੇਤ ਨਿਭਾਈ ਹੈ, ਅੰਮ੍ਰਿਤ ਵੇਲੇ ਭੋਗ ਪਾਏ ਨੇ, 3 ਦਿਨਾਂ ਤੋਂ ਦਰਸ਼ਨ ਦੇ ਰਹੇ ਨੇ। ਔਰ ਸਾਡੇ ਵਿੱਚ ਜਿਸ ਤਰ੍ਹਾਂ ਇੱਥੋਂ ਦੇ ਪ੍ਰਚਾਰਕ ਗਿਆਨੀ ਬਲਵੰਤ ਸਿੰਘ ਜੀ ਉਹ ਸਟੇਜ ਦੀ ਸੇਵਾ ਨਿਭਾ ਰਹੇ ਸੀ ਪਹਿਲਾਂ, ਕੁਝ ਦਫ਼ਤਰੀ ਉਹਨਾਂ ਦਾ ਕੰਮ ਹੈ, ਦਫ਼ਤਰੀ ਕੰਮ ਕਰਨਾ, ਇਸ ਕਰਕੇ ਥੋੜਾ ਸਮਾਂ ਅਸੀਂ ਸੇਵਾ ਨਿਭਾਉਣ ਦਾ ਯਤਨ ਕਰਾਂਗੇ। ਸੰਤ ਗੁਰਬਖਸ਼ ਸਿੰਘ ਜੀ ਨਿਰਮਲੇ ਸਾਧੂ ਮਹਾਂਪੁਰਖ ਉਹ ਵੀ ਹਾਜ਼ਰੀ ਭਰ ਰਹੇ ਨੇ। ਸਾਡਾ ਸਮੁੱਚਾ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ, ਇਲਾਕੇ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ, ਛੇਹਰਟੇ ਦੀਆਂ ਸੰਗਤਾਂ ਜਿੰਨੀਆਂ ਵੀ ਹਾਜ਼ਰੀਆਂ ਭਰ ਰਹੀਆਂ ਨੇ ਮਹਾਂਪੁਰਖਾਂ ਦੇ ਪ੍ਰੇਮ ਵਿੱਚ। ਸੰਤ ਗਿਆਨੀ ਮਲਕੀਤ ਸਿੰਘ ਜੀ, ਜਿਨ੍ਹਾਂ ਦਾ ਇੱਕ ਨਿੱਘਾ ਸੁਭਾਅ ਸੀਗਾ, ਹਸਮੁਖੜਾ ਸੁਭਾਅ, ਸਭ ਨੂੰ ਮਿਲਣਾ। ਪੁਰਾਣੇ ਸਿੰਘ ਅੱਜ ਵੀ ਉਹਨਾਂ ਦੀਆਂ ਯਾਦਾਂ ਕਰਕੇ ਉਹ ਦਿਨ ਬਰਾਗ ਵਿੱਚ ਲੈ ਕੇ ਆਉਂਦੇ ਨੇ ਕਿ ਜਿਹੜੀ ਉਹਨਾਂ ਦੀਆਂ ਕੌਮ ਦੀਆਂ ਸੇਵਾ ਸਨ।
ਕਿਉਂਕਿ ਉਹ ਦਿਨ ਕੁਝ ਹੈ ਹੀ ਐਸੇ ਸੀਗੇ, ਮਰ ਜੀਵੜੇ ਹੋ ਕੇ ਘਰੋਂ ਨਿਕਲਦੇ ਸੀਗੇ, ਚੱਲੇ ਆ ਤੇ ਪਤਾ ਨਹੀਂ ਵਾਪਸ ਮੁੜਾਂਗੇ ਜਾਂ ਨਾ ਮੁੜਾਂਗੇ, ਕਿਸ ਦੀ ਗੋਲੀ ਦਾ ਸ਼ਿਕਾਰ ਬਣ ਜਾਣਾ ਹੈ, ਕਿਹੜੇ ਰਸਤੇ ਵਿੱਚ ਪਤਾ ਨਹੀਂ ਕਿਹੜੇ ਸਿੰਘ ਨੂੰ ਮੁਕਾਬਲੇ ਦਾ ਰੂਪ ਦੇ ਦੇਣਾ ਹੈ। ਘਰੋਂ ਚੱਲੇ ਆ, ਸ਼ਾਮ ਦਾ ਪ੍ਰਸ਼ਾਦਾ ਸ਼ਾਮੀ ਛਕਾਂਗੇ ਜਾਂ ਨਾ ਛਕਾਂਗੇ, ਦਿਨ ਐਸੇ ਸੀਗੇ। ਪਰ ਸਤਿਗੁਰੂ ਦੀ ਕਿਰਪਾ ਸਦਕਾ, ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ ਜਿੰਨਾ ਚਿਰ ਵੀ ਉਹਨਾਂ ਦਾ ਜੀਵਨ ਰਿਹਾ, ਕੌਮ ਦੀ ਸੇਵਾ ਵਿੱਚ, ਸੇਵਾ ਸਿਮਰਨ ਵਿੱਚ ਹੀ ਰਹੇ। ਅਸੀਂ ਉਹਨਾਂ ਦੀ ਸਾਰੀ ਯਾਦ ਵਿੱਚ ਜੁੜੇ ਹਾਂ। ਸੋ ਹੁਣ ਮੈਂ ਸਮਾਂ ਨਹੀਂ ਬਹੁਤਾ ਲਵਾਂਗਾ। ਬਹੁਤ ਹੀ ਸਤਿਕਾਰਯੋਗ ਸਟੇਜ ਸੈਕਟਰੀ ਦੀ ਸੇਵਾ ਨਿਭਾ ਰਹੇ ਸੀ ਇੱਥੋਂ ਦੇ ਗਿਆਨੀ ਬਲਵੰਤ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ 20-25 ਮਿੰਟ ਵਾਸਤੇ ਹਾਜ਼ਰੀ ਲਵਾਉਣਗੇ। ਸੋ ਜਿਵੇਂ ਜਿਵੇਂ ਸਿੰਘ ਆਉਣਗੇ, ਸਾਰਿਆਂ ਦਾ ਯਤਨ ਕਰਾਂਗੇ ਅਸੀਂ ਸਮਾਂ ਦੇ ਕੇ ਨਿਵਾਜ ਸਕੀਏ, ਸਭ ਨੂੰ ਪਿਆਰ ਦੇ ਸਕੀਏ। ਸਤਿਗੁਰੂ ਰਹਿਮਤ ਕਿਰਪਾ ਕਰਨ, ਗੁਰੂ ਕੀਆਂ ਵਿਚਾਰਾਂ, ਗੁਰੂ ਕਾ ਇਤਿਹਾਸ, ਗੁਰੂ ਕੀ ਬਾਣੀ ਸਾਡੇ ਮਨ ਹਿਰਦੇ ਵਿੱਚ ਅਮਲੀ ਰੂਪ ਘਰ ਕਰ ਜਾਵੇ, ਤਾਂ ਕਿ ਸਾਡਾ ਵੀ ਇਸ ਤਰ੍ਹਾਂ ਮਹਾਂਪੁਰਖਾਂ ਦੇ ਜਿਸ ਤਰ੍ਹਾਂ ਦੇ ਜੀਵਨ ਨੇ ਸਾਡਾ ਵੀ ਜੀਵਨ ਬਣ ਸਕੇ। ਆਓ ਹੁਣ ਗਿਆਨੀ ਬਲਵੰਤ ਸਿੰਘ ਜੀ ਕੁਝ ਸਮਾਂ 20-25 ਮਿੰਟਾਂ ਵਾਸਤੇ ਹਾਜ਼ਰੀ ਲਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਜੁੜ ਰਹੀ ਸਾਧ ਸੰਗਤ ਜੀ, ਅੱਜ ਦਾ ਸਮਾਗਮ ਹੈ ਜੋ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਮਲਕੀਤ ਸਿੰਘ ਜੀ, ਜਿਨ੍ਹਾਂ ਦੇ ਬਾਬਤ ਵੱਡੀ ਗਿਣਤੀ ਕੌਮ ਜਾਣਦੀ ਹੈ, ਕਿਉਂਕਿ ਪੰਥ ਦੀਆਂ ਕੌਮ ਦੀਆਂ ਵੱਡੀਆਂ ਸੇਵਾ ਆਪਣੇ ਜੀਵਨ ਵਿੱਚ ਰਹਿੰਦਿਆਂ ਉਹਨਾਂ ਨਿਭਾਈਆਂ ਨੇ। ਦਮਦਮੀ ਟਕਸਾਲ ਦੇ ਹੈੱਡਕੁਆਟਰ ਮੁੱਖ ਸਥਾਨ ਮਹਿਤੇ ਵਿੱਚ ਰਹਿ ਕਰਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲਿਆਂ ਦੇ ਸਮੇਂ ਵਿੱਚ ਜੋ ਸਮੇਂ ਦੇ ਸਰਕਾਰ ਦੇ ਨਾਲ ਮੋਰਚੇ ਲੱਗੇ, ਸੇਵਾ ਨਿਭਾਉਂਦੇ ਰਹੇ। ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਹਜ਼ੂਰੀ ਵਿੱਚ ਰਹਿ ਕੇ ਅੱਗੇ ਵੀ ਵੱਡੀਆਂ ਸੇਵਾ ਨਿਭਾਈਆਂ। ਪੁਰਾਣੇ ਸਿੰਘ ਜਿਹੜੇ ਜਥੇ ਦੇ ਨੇ, ਪੁਰਾਣੇ ਪ੍ਰਚਾਰਕ ਸਿੰਘ ਨੇ, ਕੌਮੀ ਸਿੰਘ ਨੇ, ਸਾਰਿਆਂ ਨੂੰ ਪਤਾ ਹੈ ਕਿ ਜੋ ਉਹਨਾਂ ਦੀਆਂ ਕੌਮ ਦੀਆਂ ਸੇਵਾ ਸਨ, ਭਾਵੇਂ ਅੱਜ ਸਰੀਰ ਕਰਕੇ ਸਾਡੇ ਵਿੱਚ ਨਹੀਂ ਰਹੇ ਹਨ, ਪਰ ਜੋ ਉਹਨਾਂ ਦੀਆਂ ਸੇਵਾ ਪੰਥ ਦੇ ਵਿੱਚ ਰਹਿ ਕਰਕੇ ਔਰ ਆਪਣੇ ਪਿੰਡੇ ਦੇ ਉੱਤੇ ਵੱਡਾ ਦੁੱਖ ਝੱਲਦਿਆਂ, ਸਮੇਂ ਦੀਆਂ ਸਰਕਾਰਾਂ ਦੇ ਦਿੱਤੇ ਹੋਏ ਦੁੱਖ ਨੂੰ ਆਪਣੇ ਪਿੰਡੇ ਦੇ ਉੱਤੇ ਹੰਢਾਉਂਦਿਆਂ ਕੌਮ ਦੀ ਸੇਵਾ ਵਿੱਚ ਰਹੇ। 84 ਦਾ ਮੋਰਚਾ ਲੱਗਿਆ, ਉਸ ਤੋਂ ਬਾਅਦ 90 ਦੇ ਵਿੱਚ ਜੋ ਪੰਜਾਬ ਦੇ ਵਿੱਚ ਕਾਲੀ ਮੋਲੀ ਹਨੇਰੀ ਦਾ ਦਿਨ ਆਇਆ, ਪੁਰਾਣੇ ਸਾਰੇ ਸਿੰਘ ਜਾਣਦੇ ਨੇ ਕਿ ਉਹ ਸਮਾਂ ਕੈਸਾ ਸੀਗਾ। ਸਤਿਗੁਰੂ ਦੇ ਭਾਣੇ ਵਿੱਚ ਰਹਿੰਦਿਆਂ, ਮਹਾਂਪੁਰਖਾਂ ਦੇ ਹੁਕਮ ਵਿੱਚ ਰਹਿੰਦਿਆਂ ਪੰਥ ਦੀ ਸੇਵਾ ਵਿੱਚ, ਬਾਅਦ ਵਿੱਚ ਬਾਬਾ ਠਾਕੁਰ ਸਿੰਘ ਜੀ ਨੇ ਪੰਥ ਦੀ ਦਮਦਮੀ ਟਕਸਾਲ ਦੀ ਕਮਾਂਡ ਆਪਣੇ ਸਿਰ ਤੇ ਲਈ। ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖਾਂ ਵੱਲੋਂ ਜੋ ਸੇਵਾ ਦਿੱਤੀਆਂ ਗਈਆਂ, ਜੋ ਸ਼ਹੀਦ ਹੋਏ ਸਿੰਘਾਂ ਦੇ ਪਰਿਵਾਰਾਂ ਦੀਆਂ ਜਾਂ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਕੀਤੇ ਹੋਏ ਸਿੰਘ ਸਨ, ਉਹਨਾਂ ਦੀ ਦੇਖ ਰੇਖ ਕਰਨੀ, ਉਹਨਾਂ ਦੇ ਕੇਸ ਲੜਨੇ, ਵਕੀਲਾਂ ਨੂੰ ਮਿਲਣਾ, ਬਹੁਤ ਉਹਨਾਂ ਦੇ ਪੰਥ ਵਿੱਚ ਸੇਵਾ ਸਨ। ਸੋ ਸਾਧ ਸੰਗਤ ਜੀ, ਉਹਨਾਂ ਦੀ ਆਪਾਂ ਅੱਜ ਬਰਸ਼ੀ ਸੰਬੰਧ ਵਿੱਚ, ਉਹਨਾਂ ਦੀ ਯਾਦ ਵਿੱਚ ਅਸੀਂ ਤੁਸੀਂ ਸਾਰੇ ਜਾਣੇ ਲੰਮੇ ਸਮੇਂ ਤੋਂ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸਥਾਨ ਤੇ ਕੀਰਤਨ ਵਿੱਚ ਗੁਰੂ ਕੇ ਦਰਬਾਰ ਵਿੱਚ ਜੁੜੇ ਹੋਏ ਹਾਂ। ਸਾਡੇ ਤੋਂ ਪਹਿਲਾਂ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਹਾਜ਼ਰੀ ਭਰ ਕੇ ਗਏ ਨੇ। ਰਸ ਭਿੰਨਾ ਕੀਰਤਨ ਸ਼ਬਦ ਨਾਲ ਜੋੜਿਆ। ਜੀ ਆਇਆਂ ਸਤਿਕਾਰ ਦਿੰਦੇ ਹਾਂ, ਜਿੰਨੇ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ। ਬਹੁਤ ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ ਵੱਲੋਂ, ਕਾਕਾ ਭੁਜੰਗੀ ਮਹਾਂ ਸਿੰਘ ਜੀ ਵੱਲੋਂ, ਸਮੁੱਚੇ ਪਰਿਵਾਰ ਵੱਲੋਂ ਸਾਰਿਆਂ ਨੂੰ ਜੀ ਆਇਆਂ ਰਿਸਪੈਕਟ ਹੈ, ਜਿੰਨੇ ਕਦਮ ਵੀ ਚੱਲ ਕੇ ਆਏ ਨੇ। ਦਮਦਮੀ ਟਕਸਾਲ ਦਾ ਹੈੱਡਕੁਆਟਰ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਮਹਾਂਪੁਰਖਾਂ ਦਾ ਸਮੁੱਚਾ ਜਥਾ, ਸਮੁੱਚੀ ਜਮਾਤ ਜਥੇਦਾਰ ਸਾਹਿਬ ਲੈ ਕਰਕੇ ਭੁਜੰਗੀ ਸਿੰਘਾਂ ਨੂੰ, ਗਿਆਨੀ ਸਿੰਘਾਂ ਨੂੰ, ਉਹ ਵੀ ਗੁਰੂ ਕੇ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਨੇ। ਸਰਦਾਰ ਗਿਆਨੀ ਮਹਿੰਦਰ ਸਿੰਘ ਜੀ, ਜਿਨ੍ਹਾਂ ਨੇ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਜਥੇ ਸਮੇਤ ਨਿਭਾਈ ਹੈ, ਅੰਮ੍ਰਿਤ ਵੇਲੇ ਭੋਗ ਪਾਏ ਨੇ, 3 ਦਿਨਾਂ ਤੋਂ ਦਰਸ਼ਨ ਦੇ ਰਹੇ ਨੇ। ਔਰ ਸਾਡੇ ਵਿੱਚ ਜਿਸ ਤਰ੍ਹਾਂ ਇੱਥੋਂ ਦੇ ਪ੍ਰਚਾਰਕ ਗਿਆਨੀ ਬਲਵੰਤ ਸਿੰਘ ਜੀ, ਉਹ ਸਟੇਜ ਦੀ ਸੇਵਾ ਨਿਭਾ ਰਹੇ ਸੀ ਪਹਿਲਾਂ, ਕੁਝ ਦਫ਼ਤਰੀ ਉਹਨਾਂ ਦਾ ਕੰਮ ਹੈ, ਦਫ਼ਤਰੀ ਕੰਮ ਕਰਨਾ, ਇਸ ਕਰਕੇ ਥੋੜਾ ਸਮਾਂ ਅਸੀਂ ਸੇਵਾ ਨਿਭਾਉਣ ਦਾ ਯਤਨ ਕਰਾਂਗੇ। ਸੰਤ ਗੁਰਬਖਸ਼ ਸਿੰਘ ਜੀ ਨਿਰਮਲੇ ਸਾਧੂ ਮਹਾਂਪੁਰਖ ਉਹ ਵੀ ਹਾਜ਼ਰੀ ਭਰ ਰਹੇ ਨੇ। ਸਾਡਾ ਸਮੁੱਚਾ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ, ਇਲਾਕੇ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ, ਛੇਹਰਟੇ ਦੀਆਂ ਸੰਗਤਾਂ ਜਿੰਨੀਆਂ ਵੀ ਹਾਜ਼ਰੀਆਂ ਭਰ ਰਹੀਆਂ ਨੇ ਮਹਾਂਪੁਰਖਾਂ ਦੇ ਪ੍ਰੇਮ ਵਿੱਚ। ਸੰਤ ਗਿਆਨੀ ਮਲਕੀਤ ਸਿੰਘ ਜੀ, ਜਿਨ੍ਹਾਂ ਦਾ ਇੱਕ ਨਿੱਘਾ ਸੁਭਾਅ ਸੀਗਾ, ਹਸਮੁਖੜਾ ਸੁਭਾਅ, ਸਭ ਨੂੰ ਮਿਲਣਾ। ਪੁਰਾਣੇ ਸਿੰਘ ਅੱਜ ਵੀ ਉਹਨਾਂ ਦੀਆਂ ਯਾਦਾਂ ਕਰਕੇ ਉਹ ਦਿਨ ਬਰਾਗ ਵਿੱਚ ਲੈ ਕੇ ਆਉਂਦੇ ਨੇ ਕਿ ਜਿਹੜੀ ਉਹਨਾਂ ਦੀਆਂ ਕੌਮ ਦੀਆਂ ਸੇਵਾ ਸਨ, ਕਿਉਂਕਿ ਉਹ ਦਿਨ ਕੁਝ ਹੈ ਹੀ ਐਸੇ ਸੀਗੇ, ਮਰ ਜੀਵੜੇ ਹੋ ਕੇ ਘਰੋਂ ਨਿਕਲਦੇ ਸੀਗੇ, ਚੱਲੇ ਆ ਤੇ ਪਤਾ ਨਹੀਂ ਵਾਪਸ ਮੁੜਾਂਗੇ ਜਾਂ ਨਾ ਮੁੜਾਂਗੇ, ਕਿਸ ਦੀ ਗੋਲੀ ਦਾ ਸ਼ਿਕਾਰ ਬਣ ਜਾਣਾ ਹੈ, ਕਿਹੜੇ ਰਸਤੇ ਵਿੱਚ ਪਤਾ ਨਹੀਂ ਕਿਹੜੇ ਸਿੰਘ ਨੂੰ ਮੁਕਾਬਲੇ ਦਾ ਰੂਪ ਦੇ ਦੇਣਾ ਹੈ। ਘਰੋਂ ਚੱਲੇ ਆ, ਸ਼ਾਮ ਦਾ ਪ੍ਰਸ਼ਾਦਾ ਸ਼ਾਮੀ ਛਕਾਂਗੇ ਜਾਂ ਨਾ ਛਕਾਂਗੇ, ਦਿਨ ਐਸੇ ਸੀਗੇ। ਪਰ ਸਤਿਗੁਰੂ ਦੀ ਕਿਰਪਾ ਸਦਕਾ, ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ ਜਿੰਨਾ ਚਿਰ ਵੀ ਉਹਨਾਂ ਦਾ ਜੀਵਨ ਰਿਹਾ, ਕੌਮ ਦੀ ਸੇਵਾ ਵਿੱਚ, ਸੇਵਾ ਸਿਮਰਨ ਵਿੱਚ ਹੀ ਰਹੇ। ਅਸੀਂ ਉਹਨਾਂ ਦੀ ਸਾਰੀ ਯਾਦ ਵਿੱਚ ਜੁੜੇ ਹਾਂ। ਸੋ ਹੁਣ ਮੈਂ ਸਮਾਂ ਨਹੀਂ ਬਹੁਤਾ ਲਵਾਂਗਾ। ਬਹੁਤ ਹੀ ਸਤਿਕਾਰਯੋਗ ਸਟੇਟ ਸੈਕਟਰੀ ਦੀ ਸੇਵਾ ਨਿਭਾ ਰਹੇ ਸੀ ਇੱਥੋਂ ਦੇ ਗਿਆਨੀ ਬਲਵੰਤ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ 20-25 ਮਿੰਟ ਵਾਸਤੇ ਹਾਜ਼ਰੀ ਲਵਾਉਣਗੇ। ਸੋ ਜਿਵੇਂ ਜਿਵੇਂ ਸਿੰਘ ਆਉਣਗੇ, ਸਾਰਿਆਂ ਦਾ ਯਤਨ ਕਰਾਂਗੇ ਅਸੀਂ ਸਮਾਂ ਦੇ ਕੇ ਨਿਭਾ ਸਕੀਏ, ਸਭ ਨੂੰ ਪਿਆਰ ਦੇ ਸਕੀਏ। ਸਤਿਗੁਰੂ ਰਹਿਮਤ ਕਿਰਪਾ ਕਰਨ, ਗੁਰੂ ਕੀਆਂ ਵਿਚਾਰਾਂ, ਗੁਰੂ ਕਾ ਇਤਿਹਾਸ, ਗੁਰੂ ਕੀ ਬਾਣੀ ਸਾਡੇ ਮਨ ਹਿਰਦੇ ਵਿੱਚ ਅਮਲੀ ਰੂਪ ਘਰ ਕਰ ਜਾਵੇ, ਤਾਂ ਕਿ ਸਾਡਾ ਵੀ ਇਸ ਤਰ੍ਹਾਂ ਮਹਾਂਪੁਰਖਾਂ ਦੇ ਜਿਸ ਤਰ੍ਹਾਂ ਦੇ ਜੀਵਨ ਨੇ ਸਾਡਾ ਵੀ ਜੀਵਨ ਬਣ ਸਕੇ। ਆਓ ਹੁਣ ਗਿਆਨੀ ਬਲਵੰਤ ਸਿੰਘ ਜੀ ਕੁਝ ਸਮਾਂ 20-25 ਮਿੰਟਾਂ ਵਾਸਤੇ ਹਾਜ਼ਰੀ ਲਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ, ਬੜੀ ਕਿਰਪਾ ਸੱਚੇ ਪਾਤਸ਼ਾਹ ਨੇ ਕਰੀ। ਦਰਸ਼ਨ ਦਿਦਾਰੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਗੁਰੂ ਰਾਮਦਾਸ ਸਾਹਿਬ ਜੀ ਦਾ ਘਰ। ਦੇਖੋ ਸੰਗਤ ਜੀ, ਕਰੋ ਦਰਸ਼ਨ ਮੇਲੇ। ਅੱਜ ਮਹਾਰਾਜ ਨੇ ਕਿਰਪਾ ਕਰੀ ਆਪਾਂ ਨੂੰ, ਇੱਥੇ ਸਤਿਗੁਰੂ ਨੇ ਸੱਦ ਲਿਆ। ਸੰਗਤਾਂ ਦਾ ਗੜ੍ਹ, ਚਾਰੇ ਪਾਸੇ ਜਗ੍ਹਾ ਨਹੀਂ ਹੈਗੀ ਕਿਤੇ ਵੀ ਖੜਨ ਨੂੰ, ਨਾ ਲੰਗਰ 'ਚ, ਨਾ ਪਰਕਰਮਾ 'ਚ, ਨਾ ਸਰਾਵਾਂ 'ਚ। ਹਾਂ, ਇਸ਼ਨਾਨ ਕਰਾਂਗੇ, ਬਣਾਵਾਂਗੇ ਥਾਂ ਵੀ। ਆਪਾਂ ਸੰਗਤ ਨੂੰ ਪਹਿਲਾਂ ਮੈਂ ਥੋੜੇ ਜਿਹੇ ਇੱਕ ਵੀਡੀਓ ਤਾਂ ਪਾ ਦਈਏ, ਆਪਾਂ ਦਰਸ਼ਨ ਮੇਲੇ ਕਰਾ ਦਈਏ। ਇੱਕ ਵੀਡੀਓ ਪਾ ਕੇ ਤਾਂ ਦਰਸ਼ਨ ਕਰਾ ਦਈਏ ਪਹਿਲਾਂ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਹੁਣ ਸਾਧ ਸੰਗਤ ਜੀ, ਬਸ ਰਹਿਰਾਸ ਤੋਂ ਬਾਅਦ ਫਿਰ ਅਰਦਾਸ ਬੇਨਤੀ ਹੋਊਗੀ, ਫਿਰ ਆਰਤੀ ਦੇ ਸ਼ਬਦ ਪੜ੍ਹੇ ਜਾਣਗੇ। ਉਸ ਤੋਂ ਬਾਅਦ ਆਤਿਸ਼ਬਾਜ਼ੀ ਹੋਣੀ ਹੈ। ਆਤਿਸ਼ਬਾਜ਼ੀ ਦੀ ਪੂਰੀ ਤਿਆਰੀ ਹੈ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਸਾਹਿਬ ਜੀ ਨੇ ਬੜੀ ਕਿਰਪਾ ਕਰੀ ਹੈ, ਦਰਸ਼ਨ ਮੇਲੇ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਗਿਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਰਾਮਦਾਸ, ਗੁਰੂ ਰਾਮਦਾਸ ਮਹਾਰਾਜ, ਵਾਹ। ਖੁਸ਼ੀਆਂ, ਖੁਸ਼ੀਆਂ, ਖੁਸ਼ੀਆਂ ਨਾਲ। ਅੰਦਰ।
ਬਹੁਤ ਸਹੀ ਜਗ੍ਹਾ ਖੜੇ ਹੋ ਗਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹ ਵਾਹ, ਗੁਰੂ ਰਾਮਦਾਸ ਮਹਾਰਾਜ, ਤੇਰੀ ਉਪਮਾ ਤੋਹੇ ਬਣ ਆਈ। ਆ ਬੱਲੇ ਬੱਲੇ ਬੱਲੇ, ਕਿਆ ਬਾਤ।
ਇਹ ਵਾਹਿਗੁਰੂ। ਹਾਏ ਹਾਏ, ਵਾਹਿਗੁਰੂ ਖਾਲਸਾ। ਆ ਦਾਂਗੇ ਰੱਬ ਵੀ ਸਾਰਾ। ਰੱਖਣਾ ਇੱਧਰ ਦੇ ਸਾਰੇ। ਹੁਣ ਤਾਂ ਰੁਕ ਰੁਕ ਜਾਓ 5-4 ਮਿੰਟ ਹੁਣ ਤਾਂ। ਆ ਜੇ ਅੰਦਰ ਬਾਅਦ ਚ ਸਾਰੀ ਜੋੜਦੀ ਇੱਕ ਜਗ੍ਹਾ। ਸਤਿ ਸ੍ਰੀ ਅਕਾਲ।
ਨਗਦ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ
ਤੇ ਮਜ਼ਾ ਆਉਂਦਾ ਇੱਥੇ ਕੀਰਤਨ ਸੁਣਨ ਦਾ।
ਨਾਮ ਬਿਨਾ ਸਭ।